ਸਾਨੂੰ ਪਤਾ ਸੀ ਕਿਵੇਂ ਗੁਜ਼ਾਰਾ ਕਰਦੇ ਆਂਗੇ। ਰੋਟੀ ਪਾਣੀ ਤੁਸੀਂ ਦੇਖਦੇ ਹੀ ਹੋ, ਬਾਹਰ ਨੂੰ ਧੁੱਪੇ ਛੋਟੇ ਛੋਟੇ ਜਵਾਕਾਂ ਨਾਲ ਬਣਾਉਂਦੇ ਆਂਗੇ। ਰਹਿਣ ਤੇ ਪੈਣ ਦਾ ਵੀ ਸਾਨੂੰ ਬਹੁਤ ਔਖਾ ਗਾ ਜੀ, ਕੋਈ ਆ ਕਰ ਜਾਂਦਾ ਸੀ, ਇੱਥੇ ਇੱਕ ਕਮਰੇ 'ਚ ਚਾਦਰਾਂ ਥੱਲੇ ਪੈਨੇ ਸੌਂਦੇ ਹਾਂ। ਫਿਰ ਜੀ ਅਸੀਂ ਕਈ ਵਾਰ ਰੋਟੀ ਓ ਨਹੀਂ ਬਣਾਉਂਦੇ ਹੈਗੇ, ਅਸੀਂ ਸੋ ਜਾਂਦੇ ਹਾਂ।
ਇਸ ਹੋਏ। ਹੋਰ ਕੌਣ ਕੌਣ ਆ ਪਰਿਵਾਰ ਚ?
ਅਸੀਂ ਚਾਰ ਜੀ ਹਾਂ, ਛੋਟੇ ਛੋਟੇ ਦੋ ਬੱਚੇ ਨੇ, ਇੱਕ ਇਹ ਨੇਗੇ।
ਲੋੜ ਤੇ ਗਰੀਬਬੰਦ ਪਰਿਵਾਰ ਹੈ ਜੋ ਕਿ ਜਿਨ੍ਹਾਂ ਦਾ ਪਿਛਲੇ ਦਿਨੀ ਬਰਸਾਤਾਂ ਦੌਰਾਨ ਮਕਾਨ ਢਹਿ ਢੇਰੀ ਹੋ ਗਿਆ ਸੀ। ਉਹ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ। ਇਹ ਜ਼ਿਕਰ ਕੀਤਾ ਤਾਂ ਇਹਨਾਂ ਵੱਲੋਂ ਪੁਲਿਸ ਦੇ ਨਾਲ ਦੇ ਸਾਥੀਆਂ ਦੇ ਸਹਿਯੋਗ ਨਾਲ ਇਹ ਜੋ ਕਿ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਪਹਿਲੀ ਵਾਰੀ ਦੇਖਿਆ ਕਿ ਪੁਲਿਸ ਮੁਲਾਜ਼ਮ ਜਾਂ ਪੁਲਿਸ ਕਰਮਚਾਰੀ ਅਧਿਕਾਰੀ ਕਿਸੇ ਦਾ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਹੋਣ, ਕਿਉਂਕਿ ਪਿਛਲੇ ਦਿਨੀ ਆਪਾਂ ਦੇਖਦੇ ਹਾਂ ਨਸ਼ਿਆਂ ਵਾਲੇ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹਨਾਂ ਤੇ ਪੀਲਾ ਪੰਜਾ ਤਾਂ ਜ਼ਰੂਰ ਫਿਰਦਾ ਦੇਖਿਆ, ਪਰ ਮਕਾਨ ਬਣਾਉਂਦੇ ਅੱਜ ਪਹਿਲੀ ਵਾਰੀ।
ਉਪਰਾਲਾ ਕੀਤਾ ਹੈ, ਠੀਕ ਹੈ, ਤੇ ਅਸੀਂ ਜਿਹੜੇ ਸਾਰੇ ਮੁਲਾਜ਼ਮ ਨੇ ਆਪਦੇ ਜੇਬ ਚੋਂ ਜਿਹੜਾ ਖਰਚ ਕਰਕੇ ਇਹਨਾਂ ਦੀ ਛੱਤ ਦਾ ਜਿਹੜਾ ਪ੍ਰਬੰਧ ਹੈ ਉਹ ਮੁਕੰਮਲ ਕਰਾਂਗੇ।
ਪੁਸ਼ਪਾ ਜੀ।
ਪੁਸ਼ਪਾ ਜੀ, ਜੋ ਅੱਜ ਪੁਲਿਸ ਆਈ ਸੀਗੀ, ਸੰਗਰੂਰ ਪੁਲਿਸ ਵੱਲੋਂ ਤੁਹਾਡੇ ਮਕਾਨ ਦੀ ਛੱਤ ਬਣਾ ਕੇ ਦੇਣ ਦਾ ਜੋ ਵਾਅਦਾ ਕੀਤਾ ਗਿਆ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦਾ ਵਾ?
ਉਹਨਾਂ ਬਾਰੇ ਕਹਿਣਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਉਹ ਸਾਡਾ ਛੱਤ ਪਵਾ ਕੇ ਦੇ ਰਹੇ ਨੇਗੇ ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਬਹੁਤ ਔਖੇ ਆਂ, ਅਸੀਂ ਸਾਨੂੰ ਪਤਾ ਸੀ ਕਿਵੇਂ ਗੁਜ਼ਾਰਾ ਕਰਦੇ ਆਂਗੇ। ਰੋਟੀ ਪਾਣੀ ਤੁਸੀਂ ਦੇਖਦੇ ਹੀ ਹੋ, ਬਾਹਰ ਨੂੰ ਧੁੱਪੇ ਛੋਟੇ ਛੋਟੇ ਜਵਾਕਾਂ ਨਾਲ ਬਣਾਉਂਦੇ ਆਂਗੇ। ਰਹਿਣ ਤੇ ਪੈਣ ਦਾ ਵੀ ਸਾਨੂੰ ਬਹੁਤ ਔਖਾ ਗਾ ਜੀ, ਕੋਈ ਆ ਕਰ ਜਾਂਦਾ ਸੀ, ਇੱਥੇ ਇੱਕ ਕਮਰੇ 'ਚ ਚਾਦਰਾਂ ਥੱਲੇ ਪੈਨੇ ਸੌਂਦੇ ਹਾਂ।
ਜੇ ਮੀਂਹ ਪਏ ਚਾਦਰ ਵਿੱਚ ਹੁੰਦੇ ਨੇ ਤੁਹਾਡੀ?
ਫਿਰ ਜੀ ਅਸੀਂ ਕਈ ਵਾਰ ਰੋਟੀ ਓ ਨਹੀਂ ਬਣਾਉਂਦੇ ਹੈਗੇ, ਅਸੀਂ ਸੋ ਜਾਂਦੇ ਹਾਂ।
ਇਸ ਹੋਏ। ਹੋਰ ਕੌਣ ਕੌਣ ਆ ਪਰਿਵਾਰ ਚ?
ਅਸੀਂ ਚਾਰ ਜੀ ਹਾਂ, ਛੋਟੇ ਛੋਟੇ ਦੋ ਬੱਚੇ ਨੇ, ਇੱਕ ਇਹ ਨੇਗੇ।
ਕੀ ਨਾਮ ਹੈ ਜੀ ਆਪਣਾ?
ਅਰਜਿੰਦਰ ਸਿੰਘ।
ਤੇ ਅੱਜ ਸੰਗਰੂਰ ਪੁਲਿਸ ਵੱਲੋਂ ਆਏ ਸੀ ਐਸਐਚਓ ਸਾਹਿਬ, ਕੀ ਕਰਕੇ ਗਏ?
ਉਹ ਮਕਾਨ ਵਾਲੇ ਵੀਰੇ ਉਪਰਾਲਾ ਕਰਕੇ ਗਏ ਨੇ ਬਹੁਤ ਜ਼ਿਆਦਾ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲਾਂ ਤੋਂ ਧੰਨਵਾਦ ਕਰਦਾ ਹਾਂ।
ਕੀ ਹੋਇਆ ਤੁਹਾਡੇ ਮਕਾਨ ਨੂੰ?
ਮਕਾਨ ਸਾਡਾ ਬਾਰਿਸ਼ ਕਾਰਨ ਗਿਰ ਗਿਆ ਸੀ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੀ?
ਆ ਬਾਰਿਸ਼ ਕਾਰਨ ਹੀ ਗਿਰਿਆ।
ਨਹੀਂ, ਕਿੰਨਾ ਟਾਈਮ ਹੋ ਗਿਆ ਛੱਤ ਡਿੱਗੀ ਨੂੰ?
ਆ ਛੱਤ ਗਿਰੀ ਨੂੰ ਜਦੋਂ ਵੀਰੇ ਬਾਰਿਸ਼ਾਂ ਪਈਆਂ ਸੀ।
ਅੱਛਾ।
ਫਿਰ ਉਹ ਖਾਣਾ ਬਣਾਉਣਾ, ਰੋ- ਪੈਣਾ ਸੋਣਾ ਕਿੱਥੇ ਸੀ ਤੁਹਾਡਾ?
ਵੀਰੇ ਆਹ ਚਾਦਰਾਂ।
ਚਾਦਰਾਂ ਥੱਲੇ।
ਹਾਂਜੀ।
ਰਸੋਈ?
ਰਸੋਈ ਬਾਹਰ।
ਪਰਿਵਾਰ ਚ ਕਿੰਨੇ ਜਣੇ ਸੀ?
ਪਰਿਵਾਰ ਦੇ ਚਾਰ ਮੈਂਬਰ ਹਾਂ।
ਅੱਛਾ, ਛੋਟੇ ਨੇ ਬੱਚੇ?
ਹਾਂ ਵੀਰੇ।
ਕੀ ਕੰਮ ਕਰਦੇ ਤੁਸੀਂ?
ਮੈਂ ਦਿਹਾੜੀ ਕਰਦਾ।
ਦਾਸ ਸਤਨਾਮ ਸਿੰਘ ਦਮਦਮੀ, ਸੀਨੀਅਰ ਮੀਤ ਪ੍ਰਧਾਨ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ।
ਹਾਂਜੀ।
ਔਰ ਅੱਜ ਸਾਨੂੰ ਜੋ ਪਤਾ ਲੱਗਿਆ ਹੈਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕਸ਼ਮੀਰ ਸਿੰਘ ਜੀ, ਜੋ ਕਿ ਐਸ ਐਚ ਓ ਸਿਟੀ ਨੇ, ਇੱਥੇ ਨਾਲ ਹੀ ਰਾਮਨਗਰ ਬਸਤੀ ਹੈ, ਇੱਥੇ ਇੱਕ ਲੋੜ ਤੇ ਗਰੀਬ ਬੰਦ ਪਰਿਵਾਰ ਹੈ ਜੋ ਕਿ ਜਿਨ੍ਹਾਂ ਦਾ ਪਿਛਲੇ ਦਿਨੀ ਬਰਸਾਤਾਂ ਦੌਰਾਨ ਮਕਾਨ ਢਹਿ ਢੇਰੀ ਹੋ ਗਿਆ ਸੀ। ਉਹ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਲੇਬਰ ਦਾ ਕੰਮ ਕਰਦਾ, ਬਿਮਾਰ ਹੋਣ ਕਰਕੇ ਹੁਣ ਉਹਨਾਂ ਤੋਂ ਲੇਬਰ ਵੀ ਨਹੀਂ ਹੋ ਰਹੀ। ਸੋ ਜਦੋਂ ਕਿਸੇ ਨਾਲ ਦੇ ਦੱਸਿਆ, ਕੁਛ ਸੰਸਥਾਵਾਂ ਦੇ ਆਗੂਆਂ ਵੱਲੋਂ ਇਹ ਜ਼ਿਕਰ ਕੀਤਾ, ਤਾਂ ਇਹਨਾਂ ਵੱਲੋਂ ਪੁਲਿਸ ਦੇ ਨਾਲ ਦੇ ਸਾਥੀਆਂ ਦੇ ਸਹਿਯੋਗ ਨਾਲ ਇਹ ਜੋ ਕਿ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਪਹਿਲੀ ਵਾਰੀ ਦੇਖਿਆ ਕਿ ਪੁਲਿਸ ਮੁਲਾਜ਼ਮ ਜਾਂ ਪੁਲਿਸ ਕਰਮਚਾਰੀ ਅਧਿਕਾਰੀ ਕਿਸੇ ਦਾ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਹੋਣ, ਕਿਉਂਕਿ ਪਿਛਲੇ ਦਿਨੀ ਆਪਾਂ ਦੇਖਦੇ ਹਾਂ ਨਸ਼ਿਆਂ ਵਾਲੇ ਜਿਹੜੇ ਨਸ਼ਾ ਵੇਚਣ ਵਾਲੇ ਸੀ, ਉਹਨਾਂ ਤੇ ਪੀਲਾ ਪੰਜਾ ਤਾਂ ਜ਼ਰੂਰ ਫਿਰਦਾ ਦੇਖਿਆ, ਪਰ ਮਕਾਨ ਬਣਾਉਂਦੇ ਅੱਜ ਪਹਿਲੀ ਵਾਰੀ ਦੇਖਿਆ। ਸੋ ਅਸੀਂ ਇਹੋ ਜਿਹੇ ਨੇਕ ਅਫਸਰਾਂ ਨੂੰ ਵਧਾਈ ਦਿੰਦੇ ਹਾਂ ਔਰ ਉਹਨਾਂ ਦੇ ਕੰਮ ਦੀ ਸ਼ਲਾਘਾ ਕਰਦੇ ਹਾਂ, ਜਿਹੜਾ ਕਿ ਇਹ ਲੋੜਵੰਦ ਪਰਿਵਾਰ ਦੀ ਮਦਦ ਇਹਨਾਂ ਵੱਲੋਂ ਸਾਥੀਆਂ ਨਾਲ ਮਿਲ ਕੇ ਕੀਤੀ ਜਾ ਰਹੀ ਹੈ। ਬਹੁਤ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂਗੇ ਅਸੀਂ ਕਿ ਸੱਚੇ ਪਾਤਸ਼ਾਹ ਇਹੋ ਜਿਹੇ ਅਫਸਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ, ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਣ ਔਰ ਇਸ ਤਰ੍ਹਾਂ ਦੀਆਂ ਸਮਾਜ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣ। ਔਰ ਅਸੀਂ ਹੋਰਾਂ ਨੂੰ ਵੀ ਕਹਿੰਦੇ ਹਾਂ ਕਿ ਇਹੋ ਜਿਹੇ ਅਫਸਰਾਂ ਨੂੰ ਦੇਖ ਕੇ ਹੋਰ ਵੀ ਜਿੱਥੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀਆਂ ਸੇਵਾਵਾਂ ਵਿੱਚ ਆਉਣ, ਅੱਗੇ ਆਉਣ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਕੇ ਇਸ ਤਰ੍ਹਾਂ ਗਰੀਬ ਤੇ ਲੋੜ। ਅਸੀਂ ਦੁਬਾਰਾ ਫਿਰ ਇਹਨਾਂ ਦੀ, ਜੋ ਕਿ ਰਜਿੰਦਰ ਸਿੰਘ ਹੈ।
ਇੰਸਪੈਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਇੱਕ ਸੰਗਰੂਰ ਪੁਲਿਸ ਵੱਲੋਂ ਇੱਕ ਗਰੀਬ ਦਾ ਛੱਤ ਮਕਾਨ ਬਣਾ ਕੇ ਦਿੱਤਾ ਜਾ ਰਿਹਾ?
ਹਾਂਜੀ, ਸਾਨੂੰ ਜਿਹੜੇ ਪਤਾ ਲੱਗਿਆ ਸੀ ਵੀ ਇੱਥੇ ਇੱਕ ਰਾਮ ਬਸਤੀ ਜਿਹੜੀ, ਇੱਥੇ ਇੱਕ ਗਰੀਬ ਪਰਿਵਾਰ ਰਹਿੰਦਾ ਜਿਹੜਾ ਲੇਬਰ ਦਾ ਕੰਮ ਕਰਦਾ, ਬਿਮਾਰ ਹੋਣ ਕਰਕੇ ਜਿਹੜਾ ਲੇਬਰ ਉਹਦੇ ਤੋਂ ਨਹੀਂ ਹੁੰਦੀ, ਉਹਦੇ ਛੋਟੇ ਛੋਟੇ ਬੱਚੇ ਆ, ਉਹਦਾ ਇੱਕ ਜਿਹੜਾ ਮਕਾਨ ਸੀ, ਇੱਕ ਕਮਰਾ ਸੀਗਾ, ਉਹਦੀ ਜਿਹੜੀ ਛੱਤ ਆ ਬਾਰਿਸ਼ਾਂ 'ਚ ਡਿੱਗ ਚੁੱਕੀ ਆ, ਉਹਦੀ ਉਹ ਰਿਪੇਅਰ ਕਰਾ ਨਹੀਂ ਸਕਦਾ। ਅਤੇ ਫਿਰ ਸਾਨੂੰ ਅਸੀਂ ਵੈਰੀਫਾਈ ਕੀਤਾ ਅਤੇ ਸੰਸਥਾ ਨਾਲ ਜੁੜੇ ਨੇ ਸਾਡੇ ਨਾਲ, ਇਹਨਾਂ ਤੋਂ ਪੁੱਛਗਿੱਛ ਕੀਤੀ ਅਸੀਂ ਨੇ, ਫਿਰ ਇੱਥੇ ਮੌਕੇ 'ਤੇ ਪਹੁੰਚੇ। ਬਾਕੀ ਇਹਦੇ ਘਰ ਦਾ ਜਿਹੜਾ ਇੱਕ ਕਮਰਾ, ਉਹਦੀ ਛੱਤ ਜਿਹੜੀ ਗਿਰ ਚੁੱਕੀ ਆ, ਇਹ ਰਿਪੇਅਰ ਇਹ ਨਹੀਂ ਕਰਵਾ ਸਕਦਾ। ਇਸ ਕਰਕੇ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ, ਠੀਕ ਆ। ਅਤੇ ਅਸੀਂ ਜਿਹੜੇ ਸਾਰੇ ਮੁਲਾਜ਼ਮ ਨੇ ਆਪਦੇ ਜੇਬ 'ਚੋਂ ਜਿਹੜਾ ਖਰਚ ਕਰਕੇ ਇਹਨਾਂ ਦੀ ਛੱਤ ਦਾ ਜਿਹੜਾ ਪ੍ਰਬੰਧ ਆ ਉਹ ਮੁਕੰਮਲ ਕਰਾਵਾਂਗੇ।
ਸਰ, ਅੱਗੇ ਵੀ ਅਜਿਹੇ ਉਪਰਾਲੇ ਜਾਰੀ ਰਹਿਣਗੇ, ਕਿਉਂਕਿ ਬਾਰਿਸ਼ਾਂ ਦੇ ਵਿੱਚ ਕਾਫੀ ਲੋਕਾਂ ਦੀਆਂ ਛ- ਛੱਤਾਂ ਚੋਈਆਂ ਵੀ ਨੇ ਤੇ ਗਿਰੀਆਂ ਵੀ ਨੇ?
ਹਾਂਜੀ ਹਾਂ, ਅੱਗੇ ਵੀ ਦੇਖਾਂਗੇ। ਇਲਾਕੇ 'ਚ ਸਾਰਿਆਂ ਨੂੰ ਬੇਨਤੀ ਹੈ ਵੀ ਆਪ ਆਪਣੇ ਇਲਾਕੇ 'ਚ ਦੇਖੋ, ਜਿੱਥੇ ਕੋਈ ਇਹੋ ਜਿਹਾ ਪਰਿਵਾਰ ਉਹਦੀ ਜ਼ਰੂਰ ਮਦਦ ਕਰੋ।
ਇਸ ਵੱਲੋਂ ਅ, ਤੁਹਾਡੇ ਵੱਲੋਂ ਕੋਈ ਚਿੱਠੀ ਵੀ ਲਿਖੀ ਜਾਵੇ ਆਪਣੇ ਸੀਨੀਅਰ ਅਫਸਰ ਸਾਹਿਬਾਨਾਂ ਨੂੰ ਕੋਈ?
ਅਸੀਂ ਸੀਨੀਅਰ ਅਫਸਰ ਦੀਆਂ ਪਹਿਲਾਂ ਹੀ ਸਾਨੂੰ ਹਦਾਇਤਾਂ ਨੇ ਵੀ ਜਿਹੜੇ ਇੱਦਾਂ ਦੇ ਕੋਈ ਆਪਦੇ ਇਲਾਕੇ 'ਚ ਦੇਖੋ ਕੋਈ ਗਰੀਬ ਪਰਿਵਾਰ ਆ ਹੋਰ ਆ, ਵੀ ਉਹਨਾਂ ਦੀ ਮਦਦ ਕਰੋ, ਤੇ ਮਦਦ ਕਰਦੇ ਰਹਿੰਦੇ ਆ ਤੇ ਅੱਗੇ ਤੋਂ ਵੀ ਜਿਹੜੀ ਕਰਦੇ ਰਹਾਂਗੇ।